1509 ਬਾਸਮਤੀ ਚੱਕੀ ਸੀ ਤੇ ਉਦੋਂ ਬਾਅਦ ਗੋਭੀ ਲਾਈ ਆ। ਗੋਭੀ ਤੋਂ ਬਾਅਦ ਬਾਈ ਜੀ ਕਣਕ ਦੀ ਤਿਆਰੀ ਆ ਜਿਹੜੀ ਆਪਣੀ। ਹੁਣ ਸਾਡੀ ਜਿਹੜੀ ਕਣਕ ਆ, ਉਹ ਘੰਟਿਆਂ ਦੇ ਹਿਸਾਬ ਨਾਲ ਲੇਟ ਹੋ ਰਹੀ ਆ। ਜਿਹੜੀ ਗੋਭੀ ਆ ਬਾਈ ਆਪਣੀ, ਇਹ ਸਾਰੀ ਸ਼ਿਫਟਾਂ 'ਚ ਕੀਤੀ ਵੀ ਆ। ਤੈਨੂੰ ਸਾਰੇ ਰੇਟ ਹੀ ਮਿਲਦੇ ਆ, ਵੱਧ ਵੀ ਮਿਲਦੇ ਆ, ਘੱਟ ਵੀ ਮਿਲਦੇ ਆ। ਜਿਹੜੀ ਸਾਡੇ ਸਰਦਾਰ ਸਾਹਿਬ ਬਾਈ ਜੀ ਮਗਰ ਸਾਡੀ ਜਿਹੜੇ ਵਾਹਣ ਦੀ ਤਿਆਰੀ ਕਰਦੇ ਆ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੇ ਆਪਾਂ ਬਾਈ ਜੀ ਜਿਹੜੀ ਅਗਲੀ ਤਿਆਰੀ ਬਾਰੇ ਤੁਹਾਨੂੰ ਦੱਸ ਦਈਏ ਵੀ ਆਹ ਸਾਈਡ ਬਾਈ ਜੀ ਆਪਣੀ ਜਿਹੜੀ ਕਣਕ ਦੀ ਤਿਆਰੀ ਹੋ ਰਹੀ ਆ, ਜਿਹੜੀ ਆਪਾਂ 1509 ਬਾਸਮਤੀ ਚੱਕੀ ਸੀ ਤੇ ਉਦੋਂ ਬਾਅਦ ਗੋਭੀ ਲਾਈ ਆ। ਗੋਭੀ ਤੋਂ ਬਾਅਦ ਬਾਈ ਜੀ ਕਣਕ ਦੀ ਤਿਆਰੀ ਆ ਜਿਹੜੀ ਆਪਣੀ 2851 ਦੀ ਹੋ ਰਹੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਬਾਈ ਜੀ ਵਾਹਣ ਤੁਸੀਂ ਦੇਖ ਲਓ ਵੀ ਇਹ ਗੋਭੀ ਵਾਲਾ ਹੀ ਆ। ਤਕਰੀਬਨ ਜਿੰਨਾ ਵੀ ਵਿੱਚ ਇਹਦੇ ਹਰਾ ਪਤਰਾਲ ਸੀਗਾ, ਆਪਾਂ ਸਾਰਾ ਵਿੱਚ ਇਹਦੇ ਖਿਲਾਰ ਕੇ ਬਾਈ ਜੀ ਰੋਟਾਵੇਟਰ ਮਾਰ ਕੇ ਮਿਕਸ ਕਰਤਾ। ਤੇ ਸੁਹਾਗੇ ਦੀਆਂ ਬਾਈ ਜੀ ਜਿਹੜੀਆਂ ਤਿੰਨ ਆਪਾਂ ਮਾਰਾਂਗੇ, ਵਾਹਵਾਂ ਲਾਵਾਂਗੇ, ਤਿੰਨ ਸੁਹਾਗੇ ਦੀਆਂ ਜਿਹੜੀਆਂ ਆਪਾਂ ਤਹਿਆਂ ਜਿਹੜੀਆਂ ਬਹਾਵਾਂਗੇ, ਜ਼ਮੀਨ ਨੂੰ ਪੂਰੀ ਕਰਾਂਗੇ ਟਾਈਟ। ਤੇ ਜ਼ੀਰੋ ਨਾਲ ਬਾਈ ਜੀ ਆਪਾਂ ਫਿਰ ਓਰੇ ਕੱਢਣੇ ਆ ਫੇਰ। ਤੇ ਇਧਰਲੇ ਪਾਸੇ ਜਿਹੜੀ ਬਾਈ ਜੀ ਗੋਭੀ ਆ ਸਾਡੀ ਦੂਜੀ ਸਾਈਡ, ਜਿਵੇਂ ਜਿਵੇਂ ਵਾਹਣ ਵਿਹਲਾ ਹੁੰਦਾ ਜਾਂਦਾ, ਉਹਦੀ ਸਪਲਾਈ ਆ ਜਿਹੜੀ ਆਪਣੀ ਜਾਰੀ ਆ। ਜੰਮੂ ਦੀ, ਸ਼੍ਰੀਨਗਰ ਦੀ, ਅੰਮ੍ਰਿਤਸਰ, ਜਲੰਧਰ, ਸਾਰੀਆਂ ਮੰਡੀਆਂ 'ਚ ਆਪਾਂ ਭੇਜ ਰਹੇ ਆ। ਤਕਰੀਬਨ ਇੱਕੋ ਥਾਂ ਤੇ ਹਜੇ ਬੜੀ ਕਿਰਪਾ ਬਾਬੇ ਨਾਨਕ ਦੀ, ਜਿਹੜਾ ਸਾਡਾ ਐਤਕੀ ਸਾਨੂੰ ਰੇਟ ਆ ਜਿਹੜਾ ਤਕਰੀਬਨ 15 ਕੁ ਦਿਨ ਹੋ ਗਏ ਆ, ਲੰਮਾ ਸਮਾਂ ਜਿਹੜਾ ਟਿਕ ਰਿਹਾ, ਨਹੀਂ ਤਾਂ ਇੰਨਾ ਲੰਮਾ ਸਮਾਂ ਰੇਟ ਨਹੀਂ ਟਿਕਦਾ ਗਾ। ਵੀ ਹੋ ਸਕਦਾ ਕੋਈ ਇੱਕ ਦੋ ਦਿਨਾਂ ਦੇ ਵਿੱਚ ਦੀ ਕੋਈ ਬਾਜ਼ਾਰ ਆ ਜਿਹੜਾ 2-4 ਰੁਪਈਏ, 5 ਰੁਪਏ ਥੱਲੇ ਆ ਸਕਦਾ, ਕਿਉਂਕਿ ਥੋੜ੍ਹੀ ਹੀਟ ਜ਼ਿਆਦਾ, ਹੀਟ ਦੇ ਨਾਲ ਜਿਹੜੀ ਗੋਭੀ ਆ ਛੇਤੀ ਬਣੂਗੀ ਤੇ ਬਾਜ਼ਾਰਾਂ ਦੇ ਵਿੱਚ ਵੱਧ ਆਊਗੀ। ਪਰ ਫੇਰ ਵੀ ਚਲੋ ਠੀਕ ਆ ਕੰਮ। ਬਾਕੀ ਸਾਡਾ ਬਾਈ ਜਿਹੜਾ ਕਣਕ ਦਾ ਕੰਮ ਆ, ਜਿਵੇਂ ਆਪਾਂ 1509 ਵਾਲੇ ਦਿਨ ਵੱਢਣ ਤੋਂ ਬਾਅਦ ਆਪਾਂ ਛੇਤੀ ਤੋਂ ਛੇਤੀ ਵਾਹਣ ਅਸੀਂ ਤਿਆਰ ਕਰਦੇ ਆਂ ਗੋਭੀ ਲਾਉਣ ਵਾਸਤੇ, ਤੇ ਉਸੇ ਤਰ੍ਹਾਂ ਬਾਈ ਜੀ ਹੁਣ ਕਣਕ ਬੀਜਣ ਦਾ ਸਾਡਾ ਪੂਰਾ ਸਾਡੇ ਤੇ ਫੇਰ ਕੱਸ ਆ ਵੀ ਹੁਣ ਸਾਡੀ ਜਿਹੜੀ ਕਣਕ ਆ ਉਹ ਘੰਟਿਆਂ ਦੇ ਹਿਸਾਬ ਨਾਲ ਲੇਟ ਹੋ ਰਹੀ ਆ। ਤੇ 2851 ਦਾ ਬੀ ਆ ਜਿਹੜਾ ਬਾਈ 50 ਕਿੱਲੋ ਤੋਂ ਆਪਾਂ ਸਟਾਰਟ ਕਰਾਂਗੇ। ਜਿਵੇਂ ਜਿਵੇਂ ਲੇਟ ਹੁੰਦੀ ਜਾਊਗੀ, ਉਵੇਂ ਉਵੇਂ ਆਪਾਂ ਕਿੱਲੇ ਦਾ 10-10 ਕਿੱਲੋ ਬੀ ਆ ਜਿਹੜਾ ਉਹ ਪਾਵਾਂਗੇ, ਵਧਾਵਾਂਗੇ ਬੀ ਨੂੰ। ਤੇ ਲਗਾਤਾਰ ਜਿਹੜਾ ਕੰਮ ਆ ਮਗਰ ਦੀ ਮਗਰ ਸਾਡਾ ਬਾਈ ਜਿਹੜੀ ਬਿਜਾਂ ਦਾ ਉਹ ਸ਼ੁਰੂ ਆ। ਵਾਹਣ ਆ ਜਿਹੜਾ ਬੜੀ ਤਿਆਰੀ ਆ ਜਿਹੜੀ ਸਾਡੀ, ਸਾਡੇ ਸਰਦਾਰ ਸਾਹਿਬ ਬਾਈ ਜੀ ਮਗਰ ਸਾਡੀ ਜਿਹੜੇ ਵਾਹਣ ਦੀ ਤਿਆਰੀ ਕਰਦੇ ਆ। ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਵਿਖਾਏ ਸੀ ਆਪਾਂ ਵੀ ਪਹਿਲਾਂ ਬਾਸਮਤੀ ਵਾਲਾ ਵਾਹਣ ਵੀ ਇਹਨਾਂ ਨੇ ਤਿਆਰ ਕੀਤਾ ਸੀ ਤੇ ਖੇਲਾਂ ਪਾਈਆਂ ਸੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਟਰੈਕਟਰ ਤੇ ਬੈਠਣ ਤੋਂ ਰੋਕਿਆ ਸੀ ਕਰਕੇ। ਅੱਜ ਵੀ ਉਹਨਾਂ ਦੀ ਫੇਰ ਜਿਹੜੀ ਹੈਗੀ ਆ ਡਿਊਟੀ ਲੱਗੀ ਵੀ ਆ, ਸੁਹਾਗੇ ਮਾਰੀ ਜਾਂਦੇ ਆ। ਕੱਲ੍ਹ ਨੂੰ ਜਿਹੜੇ ਓਰੇ ਆ ਬਾਸਮਤੀ ਦੇ ਕੱਢਣੇ ਆ।
ਇਹ ਅੱਜ ਬਾਈ ਜੀ ਜਿਹੜਾ ਆਪਣਾ ਦੇਸੀ ਦਾ ਬ੍ਰਾਂਡ ਆ ਉਹ ਚੱਲੀ ਜਾਂਦਾ ਤੇ ਅਗਲੀ ਸ਼ਿਫਟ ਆ ਜਿਹੜੀ ਉਹ ਆਪਣੀ ਹਾਈਬ੍ਰਿਡ ਦੀ ਚੱਲਣੀ ਆ। ਉਹਦੇ ਬਾਰੇ ਆਪਾਂ ਸਵੇਰੇ ਜਾਂ ਪਰਸੋਂ ਤੁਹਾਨੂੰ ਵੀਡੀਓ ਪਾਵਾਂਗੇ, ਹਾਈਬ੍ਰਿਡ ਵੀ ਦਿਖਾਵਾਂਗੇ, ਕਿਉਂਕਿ ਜਿੰਨੀ ਵੀ ਗੋਭੀ ਮੇਰੀ ਲੱਗੀ ਵੀ ਆ ਸਾਰੀ ਸ਼ਿਫਟਾਂ 'ਚ ਲਾਈ ਆ। ਕੋਈ 15-16 ਕਿੱਲਿਆਂ ਤੋਂ ਜਿਹੜੀ ਸ਼ਿਫਟ ਅਸੀਂ ਬਣਾਉਨੇ ਆ, 15-16 ਕਿੱਲਿਆਂ ਦੀ ਸ਼ਿਫਟ ਪਹਿਲਾਂ ਚੱਲੀ ਆ, ਹੁਣ ਤਕਰੀਬਨ ਆ ਜਿਹੜੀ 10-12 ਕਿੱਲਿਆਂ ਦੀ ਸ਼ਿਫਟ ਫੇਰ ਚੱਲਣੀ ਆ ਤੇ ਉਦੋਂ ਬਾਅਦ 5-7 ਕਿੱਲਿਆਂ ਦੀ ਸ਼ਿਫਟ ਫੇਰ ਚੱਲੂਗੀ। ਸ਼ਿਫਟਾਂ ਦੇ ਵਿੱਚ ਜਿਹੜਾ ਹੈਗਾ ਸਿਸਟਮ ਸਾਡਾ ਇਹ ਕੀਤਾ ਹੋਇਆ। ਬੜੇ ਭਰਾ ਸੀ ਜਿਹੜੇ ਕਮੈਂਟ ਕਰਦੇ ਸੀਗੇ, ਬਾਈ ਐਡਾ ਸਿਸਟਮ ਆ ਗੋਭੀ ਦਾ ਤਾਂ ਸੰਭਾਲਣਾ ਬੜਾ ਔਖਾ ਹੈ। ਸਾਰੀ ਜਿਹੜੀ ਗੋਭੀ ਆ ਬਾਈ ਆਪਣੀ ਇਹ ਸਾਰੀ ਸ਼ਿਫਟਾਂ 'ਚ ਕੀਤੀ ਵੀ ਆ। ਤੈਨੂੰ ਸਾਰੇ ਰੇਟ ਹੀ ਮਿਲਦੇ ਆ, ਵੱਧ ਵੀ ਮਿਲਦੇ ਆ, ਘੱਟ ਵੀ ਮਿਲਦੇ ਆ, ਤੇ ਉਹ ਆਪਣੀ ਜਿਹੜੀ ਐਵਰੇਜ ਆ ਉਹ ਤਕਰੀਬਨ ਚੰਗੀ ਪੈ ਜਾਂਦੀ ਆ। ਤੇ ਇਸੇ ਤਰ੍ਹਾਂ ਕੰਮ ਜਾਰੀ ਆ ਬਾਈ, ਗਾਂਹ ਵਾਲਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਰਵਾਂਗੇ। ਕਣਕ ਦੀ ਜਿਹੜੀ 2851 ਦੀ ਬਜਾਂਦ ਆਪਾਂ ਕੱਲ ਨੂੰ ਜਿਹੜਾ ਹੈਗਾ ਸ਼ੁਰੂ ਕਰ ਰਹੇ ਆ ਮਗਰ, ਉਹ ਵੀ ਤੁਹਾਨੂੰ ਕੱਲ ਨੂੰ ਆਪਾਂ ਵੀਡੀਓ ਬਣਾਵਾਂਗੇ ਤੇ ਪਾਵਾਂਗੇ, ਦਿਖਾਵਾਂਗੇ। ਬਣੇ ਰਹੋ ਜੇ ਬਾਈ ਪੇਜ ਨਾਲ। ਧੰਨਵਾਦ ਜੀ।